ਹਾਂ ਹਾਂ ਇਹ
ਸੱਤ ਐਂਬੂਲੈਂਸਾਂ ਹੈਂ, ਦੋ ਫਾਇਰ ਬ੍ਰਿਗੇਡ।
ਇਹ ਬਾਈ ਕੱਲ ਵੀ ਸੀਗਾ।
ਇਹ ਆਉਂਦਾ ਹੁੰਦਾ ਉੱਤੇ ਵਿਚਾਰਾ ਦਵਾਈ ਲੈਣ।
ਅੱਜ ਤਾਂ ਜਲੰਧਰ ਜਾ
ਇਹਨੂੰ ਲੈ ਕੇ ਜਾਣਾ ਮੁੰਡੇ ਨੂੰ।
ਸੀਟੀ ਸਕੈਨ ਹੋਣੀ ਇਹਦੀ ਅੱਜ।
ਅੱਛਾ, ਓਹੋ ਮੋੜ।
ਇੱਕ ਪਹਿਲੋਂ ਕਰਾ ਕੇ ਲੈਣ ਤਰਨ ਤਾਰਨ ਨੂੰ
ਤਰਨ ਤਾਰਨ ਕਰਾ ਕੇ ਲਿਆ।
ਅੱਛਾ,
ਦੋ ਦੋ ਹਜ਼ਾਰ ਰੁਪਏ ਨੇ ਛੱਡਿਆ ਹੋਇਆ ਆ ਬੰਦਾ ਇੱਥੇ ਸਾਡੇ ਐਸਐਚਓ ਲੱਗਾ ਰਿਹਾ ਉੱਥੇ ਪ੍ਰਬੰਧਕ ਆ ਹੁਣ।
ਨਹੀਂ ਬਾਪੂ ਜੀ ਤੁਹਾਡਾ ਬੇਟਾ ਹੈ?
ਹਾਂਜੀ, ਮੇਰਾ ਬੇਟਾ ਜੀ। ਤੇ
ਤੁਸੀਂ ਬਾਪੂ ਜੀ ਫੇਰ ਕਿੱਥੇ ਰਹਿੰਦੇ ਹੋ? ਪਿੱਛੇ ਉਧਰ?
ਅਸੀਂ ਗੋਇੰਦਵਾਲ ਸਾਹਿਬ ਰਹਿੰਦੇ ਆ ਜੀ, ਇੱਥੇ ਸੰਗਰੇ ਆ।
ਅੱਛਾ, ਰਿਸ਼ਤੇਦਾਰਾਂ ਦੇ ਰਹਿੰਦੇ ਤੁਸੀਂ?
ਹਾਂਜੀ, ਨਹੀਂ ਨਹੀਂ ਨਹੀਂ, ਅਸੀਂ ਗੋਇੰਦਵਾਲ ਆਪਦਾ ਮਕਾਨ ਆ
ਰਿਸ਼ਤੇਦਾਰਾਂ ਦੇ ਰਹਿੰਦੇ?
ਬੰਦ ਕਰ ਦੇ ਬਾਈ, ਚੱਪੂ ਲਾ।
ਜੀ।
ਅੱਛਾ
ਤੇ ਇਹ ਇੱਥੇ ਮੁੰਡਾ ਤੇ ਇਹਦਾ ਐਕਸੀਡੈਂਟ ਹੋਇਆ ਸੀ, ਡੇਢ ਕੁ ਮਹੀਨਾ ਹੋ ਗਿਆ, ਤੇ ਇਹਦਾ ਹੁਣ ਅੱਜ ਟੈਸਟ ਮਹਾਰਾਜ ਇਹਨਾਂ ਨੇ ਆਪਣਾ ਜਲੰਧਰ ਤੋਂ ਕਰਾਉਣੀ ਆ। ਡਾਕਟਰ ਸਾਹਿਬ ਕੱਲ ਡਾਕਟਰ ਸਾਹਿਬ ਨਾਲ ਪਰਚੀ ਦਿੱਤੀ ਸੀ ਤੇ ਲੈ ਕੇ ਚੱਲੇ ਆ ਹੁਣ।
ਅੱਛਾ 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 ਅੱਛਾ, ਤੇ ਐਕਸੀਡੈਂਟ ਹੋਇਆ ਬਾਈ ਦਾ ਨਾ?
ਹਾਂਜੀ ਹਾਂਜੀ, ਇਹਦੀ ਬਾਂਹ ਸੁੱਕਣੀ ਸ਼ੁਰੂ ਹੋ ਗਈ ਸੀ ਤੇ ਹੁਣ ਡਾਕਟਰੀ
ਅੱਛਾ, ਕਰ ਦੇ ਬੰਦ। ਆ ਜਾ ਬਾਈ, ਆ ਫੜ ਲੈ।
ਬੰਦ ਕਰਾਂ ਇਹਨੂੰ।
ਝੋਨਾ ਝਾਨਾ ਕੱਢ ਲੈ। ਹੈਗਾ ਕੋ ਫੜ ਨੂੰ? ਰੱਸਾ ਇੱਕ ਹੱਥ ਨਾਲ ਖਿੱਚ ਲੂੰਗਾ, ਇੱਕ ਹੱਥ, ਓਹੋ, ਇੱਕ ਹੱਥ ਨਾਲ ਖਿੱਚ ਲੈ।
ਫੜ ਫੜ ਲੈਣ, ਫੜ ਲੂਗਾ, ਖਿੱਚਦਾ।
ਬਸ ਸੈੱਟ ਆ, ਉਤਰ।
ਇੱਕ ਮਿੰਟ, ਹਾਂ ਉੱਤਰ ਪਰ ਵੀ ਤੂੰ ਉੱਤਰ। ਐਕਸੀਡੈਂਟ ਕਿੱਦਾਂ ਹੋ ਗਿਆ?
ਇਹ ਐਕਸੀਡੈਂਟ ਇਹਦਾ ਮੋਟਰਸਾਈਕਲ 'ਚ ਮੋਟਰਸਾਈਕਲ ਵੱਜ ਗਿਆ ਮੁੰਡੇ ਪਿੰਡ ਦੇ ਲਾਗੇ।
ਫੜ ਲੈ। ਅੱਛਾ,
ਮੈਂ ਤੇ ਰਾਤ ਨੂੰ ਤੇ ਮਤਲਬ ਉੱਥੇ ਵਿੱਚ ਕੌਣ ਚੱਕਦਾ, ਫਿਰ ਇਹਦੇ ਸੱਜਣ ਮਿੱਤਰ ਆਏ ਤੇ ਉਹਨਾਂ ਚੱਕ ਕੇ ਘੜਕੇ ਲੈ ਕੇ ਆਏ।
ਹੂੰ,
ਤੇ ਫਿਰ ਇਸੇ ਤਰ੍ਹਾਂ ਮਹੀਨਾ ਹੋ ਗਿਆ, ਕਦੇ ਕਿਤੋਂ ਬਣਾ ਲਿਆ, ਕਦੇ ਕਿਤੋਂ ਬਣਾ ਲਿਆ।
ਆ ਜਾ ਬਾਈ, ਇੱਕ ਮਿੰਟ, ਇੱਕ ਮਿੰਟ, ਹਾਂ ਆ ਜਾ। ਫੜ ਵੀ, ਫੜ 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 ਕੇ ਚੜਾ ਫੜ। ਉਹ ਤੇਰੇ ਤੋਂ ਮੈਂ ਬਈ ਬੈ ਇੱਥੇ ਬਹਿ ਜਾ ਕੁਰਸੀ।
ਆ ਲੈ ਪੈਰ ਬਾਈ।
ਬੈਠ ਜਾ, ਬੈਠ ਜਾ।
ਅੱਛਾ, ਕੱਲ ਤਾਂ ਪੱਟੀਆਂ ਬਹੁਤ ਬੰਨੀਆਂ ਸੀ ਬਾਈ ਨੇ, ਹੈਨਾ?
ਉਹ ਲਾ ਦੀ ਪੀੜ ਦਰਦ ਹੁੰਦੀ ਹੈ।
ਹਾਂ, ਚੱਲ ਆ ਧੱਕਾ ਫੜੋ। ਹੈਂ,
ਮੈਂ ਲਾਵਾਂ ਧੱਕਾ ਜੀ?
ਉਹ ਜੈਕਟ ਵੀ ਹੈ ਨਹੀਂ।
ਕੋਈ ਨਾ, ਬਹਿ ਜਾ, ਬਹਿ ਜਾ ਬਾਈ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਪਾਣੀ ਹੈਗਾ। ਇਹ ਉਹ ਦਵਾਈ ਮਾੜੀ ਮੋਟੀ ਇੱਥੇ ਦੇ ਦਿਆ ਇਹ ਘਰੇ।
ਚੱਪੂ ਫੜੋ ਬਾਈ, ਚੱਪੂ ਫੜੋ।
ਦਵਾਈ ਲਿਆਂਦੀ ਲਿਆਂਦੀ
ਕੀ ਲੈਣੀ ਦੱਸੋ? ਕਰ ਲੈਣ ਦੀ?
ਲੈਂਦੀ ਰਹਿਣ ਦੇ, ਰਹਿਣ ਦੇ।
ਹਾਂ ਠੀਕ ਹੈ, ਠੀਕ ਹੈ। ਲੈ, ਉਹ ਤਾਂ ਤਾਂ ਲਿਆਂਦੀਆਂ ਦਵਾਈਆਂ। ਚਲੋ ਚਲੋ, ਵਾਹਿਗੁਰੂ।
ਇੱਥੇ ਚੱਕੂ ਲਾ ਕੇ ਲੈ ਜਾਂਗੇ।
ਹਾਂ, ਇੱਥੇ ਬਾਈ ਵਿਚਾਰੇ ਦਾ ਐਕਸੀਡੈਂਟ ਹੋ ਗਿਆ। ਅੱਛਾ, ਕਿੱਥੇ ਹੋਇਆ ਬਾਪੂ ਜੀ? ਆ ਲਾਗੇ ਹੋਇਆ?
ਨਹੀਂ, ਇਹ ਮ- ਇੱਧਰ
ਹੁਣ ਕੀ ਕਾਹਦੇ ਸੱਟ ਲੱਗੀ ਆ ਬਾਈ ਦੇ?
ਹੁਣ ਬਾਕੀ ਸੱਟਾਂ ਤਾਂ ਸਾਰੀਆਂ ਠੀਕ ਹੋ ਗਈਆਂ।
ਹਾਂ, ਬਾਂਹ ਕੰਮ ਨਹੀਂ ਕਰਦੀ ਹੈ ਨਾ।
ਆਹ ਹੁਣ ਬਾਂਹ ਕੰਮ ਘੱਟ ਕੰਮ ਕਰਦੀ, ਹੱਥ ਨਹੀਂ ਚੱਕਿਆ ਨਹੀਂ ਜਾਂਦਾ।
ਵਾਹਿਗੁਰੂ। ਹੁਣ ਅੱਜ ਐਮ ਆਰ I ਕਰਾਉਣ ਜਾਣਾ?
ਐਮ ਆਰ I ਕਰਾਉਣ ਚੱਲੇ ਆ ਜੀ।
ਅੱਛਾ ਅੱਛਾ। ਨਹੀਂ ਨਹੀਂ, ਅਮਰ ਦੇਖੋ ਬਾਈ ਦਾ ਘਰ ਸਾਰਾ ਹੀ ਇੱਥੇ ਪਾਣੀ ਪਾਣੀ ਹੋਇਆ ਪਿਆ। ਦੇਖੋ ਹਾਲਾਤ ਆ ਬਣੇ ਹਾਲਾਤ, ਬੜਾ ਔਖਾ ਹੋ ਜਾਂਦਾ ਜਦ ਇੱਥੇ ਕੋਈ ਆਉਂਦਾ ਹੀ ਨਹੀਂ, ਨਾ ਕੋਈ ਗੱਡੀ ਆ ਸਕਦੀ ਇਦਾਂ, ਮਰੀਜ਼ਾਂ ਦਾ ਬੜਾ ਔਖਾ। ਤੇ ਇਹ ਐਂਬੂਲੈਂਸ ਕਿਸ਼ਤੀ ਇਹ ਬਣਾਈ ਸੀ ਵੀ ਕਿ ਸੀਟਾਂ ਲਾ ਕੇ ਵੀ ਮਰੀਜ਼ ਇੱਥੇ ਬਹਿ ਸਕਦਾ, ਨਾਲ ਸਟ੍ਰੈਚਰ ਵੀ ਅਸੀਂ ਹੈਗਾ ਬਣਾਇਆ ਵੀ ਸਟ੍ਰੈਚਰ ਤੇ ਵੀ ਬੰਦਾ ਪਾ ਕੇ ਲਿਜਾ ਸਕਦੇ ਹਾਂ। ਇਹ ਐਂਬੂਲੈਂਸ ਕਿਸ਼ਤੀ ਅਸੀਂ ਬਣਾਈ ਸੀ। ਚੱਲ ਪਰ ਵੀ ਕਰ ਸਟਾਰਟ। ਇੱਕ ਮਿੰਟ, ਹੋ ਗਿਆ ਹੋ ਗਿਆ ਨਾ?
ਹਾਂ,
ਚੱਲ ਕਰ। ਮੈਂ ਕਿਹਾ ਕਾ ਹੋ ਤਾਂ ਨਹੀਂ।
ਕੱਢਣ ਵਾਲੀ ਤਾਂ ਜਾ ਕੇ ਕੱਢ ਹੀ ਲਓ।
ਹਾਂ, ਕੱਢਣਾ ਕੱਢ ਹੀ ਲਓ। ਇਹ ਤਾਂ ਬੰਦ ਕਰ ਲਾ। ਗੇਅਰ ਚ ਨਿਊਟਰਲ। ਚੱਲ ਲੌਕ ਖੋਲੋ ਤੇਰਾ ਲੌਕ ਲੌਕ ਖੋਲ। ਇੱਕ ਮਿੰਟ, ਲਾ ਲੌਕ ਖੋਲ ਕੇ ਕੱਢੀ ਇਹ ਇੱਧਰ। ਹਾਂ ਹਾਂ, ਤਾਂ ਜਾ ਬਾਈ, ਆਈ ਮੜ ਜਾ ਬਾਈ, ਆ ਜਾ ਕੱਢ।
ਇਹਨੂੰ ਤਾਂ ਆ ਫੜ ਕੇ ਰੱਖੀ ਸਾਂ।
ਹੂੰ, ਤੇਰੇ ਲੌਕ ਖੋਲ ਪੂਰਾ।
ਕਿਹੜੀ ਚੀਜ਼ ਫੜਨੀ ਫਿਰ ਇਹਨੂੰ?
ਨਹੀਂ, ਲੌਕ ਤਾਂ ਚੱਕ ਦੇ ਨਾ।
ਆਹ ਚੱਕਿਆ ਬਈ,
ਚਲੋ।
ਆਹ ਫਸ ਰਹੀ ਆ।
ਇੱਕ ਮਿੰਟ, ਇੱਕ ਮਿੰਟ, ਆ ਫਸ ਗਈ। ਇੱਕ ਮਿੰਟ, ਚੱਕ ਇਹਨੂੰ ਤਾਂ ਕਰ। ਹਾਂ, ਹੁਣ ਦੇਖ।
ਹੁਣ ਚੱਕ, ਹੁਣ ਚੱਕ, ਚੱਕ ਲਾ ਬਈ।
ਲੌਕ ਤਾਂ ਤਾਂ ਚੱਕੀ, ਲੌਕ ਫੇਰ ਤਾਂ ਚੱਕ।
ਲੈ
ਥੱਲੇ ਨੂੰ ਕਰ ਦੇ, ਚੱਲ ਹੁਣ ਤੇ ਥੱਲੇ ਨੂੰ ਕਰ ਦੇ ਨਾ, ਥੱਲੇ ਨੂੰ ਕਰ ਦੇ ਲੌਕ।
ਥੱਲੇ ਨੂੰ ਕਰਤਾ।
ਚੱਕ ਫੇ।
ਲੈ ਖੜਦੇ ਖੜਦੇ ਯਾਰ।
ਲੈ ਤੂੜੀ ਚੱਕਦੇ ਫਿਰ।
ਫੇ ਲੌਕ ਫਸਿਆ ਬਾਈ। ਇੱਕ ਮਿੰਟ ਰੁਕ ਜਾ, ਇੱਕ ਮਿੰਟ। ਲੈ ਇੱਧਰ ਪਰ ਵੀ ਹੋ, ਮੈਂ ਕੱਢਦਾ।
ਆ ਬਈ, ਆ ਪੱਤੀਆਂ ਹੋਣਾ।
ਚਲੋ ਠੀਕ ਆ ਬਾਈ। ਸੰਗਤ ਜੀ, ਤੁਹਾਨੂੰ ਹਾਲਾਤ ਦਿਖਾ ਦੇ। ਹੁਣ ਪਾਣੀ ਸੀਮਤ ਦਾਇਰੇ 'ਚ ਹੋ ਗਿਆ। ਹਾਲਾਤ ਜਿਹੜੇ ਇਦਾਂ, ਮਤਲਬ ਵੋਟਾਂ ਵੀ ਨਹੀਂ ਪੂਰੀਆਂ ਚੱਲਦੀਆਂ।
ਲੈ
ਪਾਣੀ ਘਟ ਗਿਆ ਨਾ ਜ਼ਿਆਦਾ ਉਹਦਾ ਕਰਕੇ, ਝੋਨਾ ਅੜਦਾ।
ਰੱਸਾ ਰੁੱਸਾ ਤਾਂ ਨਹੀਂ ਫਸਿਆ ਕੋਈ?
ਥੱਲੇ ਜਾ ਕੇ ਕੱਢਾਂ ਬਈ ਮੈਂ।
ਉੱਥੇ ਹੀ ਲੈ ਜਾਂਗੇ ਫਿਰ ਤਾਂ, ਉੱਥੋਂ ਕੱਢ ਲਾਂਗੇ ਜਾ ਕੇ।
ਹੁਣ ਤਾਂ ਪੂਰਾ ਉਹਨੇ ਚੱਕ ਹੁੰਦਾ। ਥੱਲੇ ਜਾ ਕੇ ਦੇਖਤਾ ਮਰਿਆ ਹੱਥ ਨਾਲ।
ਆ ਲਾ ਕੇ ਦੇਖੀ ਕਿੰਨਾ ਕੱਢੂੰਗਾ ਚੱਪੂ।
ਇਹ ਬਹੁਤ ਫਸਿਆ ਕਾ। ਇੱਕ ਮਿੰਟ ਰੁਕ।
ਲੈ ਚਲਾਈ, ਆ ਫੜੀ ਯਾਰ, ਮੈਂ ਚੱਪੂ ਚਲਾ ਗਾਹਾਂ ਉਹਦੇ ਨਾਲ ਫਸ ਜੇ।
ਆ ਥੱਲੇ ਕਰ ਦੇ ਹੁਣ।
ਨਹੀਂ ਨਹੀਂ, ਤਾਂ ਚੱਕ ਥੋੜਾ ਇੱਥੇ ਕਿਤੇ ਲਾਉਣਾ।
ਮੈਂ ਛੱਡ ਦੇਣਾ ਬਾਈ ਹੁਣ।
ਆ ਤਾਂ ਨੀ ਥੱਲੇ ਕਰਨ ਵਾਲਾ ਬਾਈ। ਲੈ ਮੈਂ ਚਲਾ, ਆ ਫੜੀ, ਆ ਫੜ ਦੋ।
ਦਵਾਈ ਖਿਲਰ ਗਈ ਆ।
ਚੱਲਾ ਨਾ।
ਚੱਲ ਇੱਕ ਮਿੰਟ ਦੇਖ, ਨਿਊਟਰਲ ਹੀ ਆ?
ਹੂੰ।
ਇੱਦਾਂ ਖਿੱਚਣਾ ਵਿੱਚ
ਹਾਂ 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 ਦੇ ਹਾਂ।
ਖੜੇ ਖੜੇ ਨਿਊਟਰਲ ਦੇਖ ਲਈ ਨਾ, ਨਿਊਟਰਲ ਨਹੀਂ ਹੈਗਾ।
ਨਹੀਂ ਨਿਊਟਰਲ, ਇੱਕ ਮਿੰਟ ਰੁਕ ਜਾ ਬਾਪੂ ਹੀ ਹੋਇਆ ਪਰ।
ਮੈਂ ਕਿਹਾ ਚੱਪੂ ਚੱਲ ਪਿੱਛੇ ਨੂੰ ਮਾਰ ਲਾ ਚੱਪੂ।
ਚੱਪੂ ਦਾ ਤਾਂ ਬਹੁਤ ਤਜਰਬਾ ਸਾਨੂੰ।
ਹਾਂ, ਇਹ ਤੇ ਬਗੈਰ ਇੰਜਣ ਤੋਂ ਹੀ ਲਾਉਣੀ।
ਚੱਲ ਦੇਖ, ਦੇਖੀ ਨਿਊਟਰਲ ਨਹੀਂ।
ਹੋ ਗਿਆ, ਚੱਲ ਬਾਈਕ।
ਹਾਂ।